ਸਤਿ ਸ੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਆ, ਅਸੀਂ ਵੀ ਠੀਕ ਠਾਕ ਆ ਜੀ। ਤੇ Deep Ammu Vlogs ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇਹ ਹਰਦੀਪ ਤੋੜ ਰਿਹਾ ਜੀ ਅਮਰੂਦ, ਤੇ ਅਮਰੂਦ ਬਹੁਤ ਜ਼ਿਆਦਾ ਹੋਏ ਪਏ। ਦੇਖੋ ਜੀ ਕਿੰਨੇ ਝੜ ਗਏ ਇਹ ਅਮਰੂਦ ਨਾ ਹਰਦੀਪ ਨੇ ਝਾੜ ਤੇ ਜੀ। ਤੇ ਆਪਣਾ ਵਿਹੜਾ ਕਰਤਾ ਸੀ ਸਾਫ਼ ਜੀ, ਇੰਨੇ ਕੱਖ ਪੱਟੇ ਸੀ ਜੀ। ਦੇਖੋ ਜੀ, ਇੰਨੇ ਕੱਖ ਪੱਟਤੇ ਸੀ। ਤੇ ਹੋਰ ਝਾੜ ਹਰਦੀਪ, ਝਾੜੀ। ਦੇਖੋ ਜੀ ਅਮਰੂਦ, ਦੇਖੋ, ਖਾਓ ਜੀ ਖਾਓ। ਦੇਖੋ ਜੀ ਕਿੰਨੇ ਅਮਰੂਦ ਉਤਰੇ ਜੀ, ਝਾੜ ਤੇ ਦੇਖੋ।
ਪੈ ਗਿਆ ਢੂੰਗੜੇ ਮੈਂ ਫਾਲਤੂ ਦਾ।
ਤੇ ਅਸੀਂ ਰੱਖਿਆ ਹੋਇਆ ਜੀ ਛੋਟਾ ਜਿਹਾ ਕਾਲੂ। ਦੇਖੋ ਜੀ ਕਾਲੂ ਬਹੁਤ ਛੋਟਾ ਜਿਹਾ ਜੀ ਇਹਦੀ। ਲਓ ਜੀ, ਅਮਰੂਦਾਂ 'ਚ ਤਾਂ ਬਹੁਤ ਵੱਡੇ ਵੱਡੇ ਕੀੜੇ ਸੀ, ਸੁੰਡੇ, ਤੇ ਆਪਾਂ ਨਹੀਂ ਸੀ ਕੋਈ ਵੀ ਅਮਰੂਦ ਤੋੜਿਆ। ਆਪਾਂ ਨਾ ਸਾਰੇ ਅਮਰੂਦਾਂ ਦਾ ਟਾਹਣੇ ਨੂੰ ਨਾ ਵੀ ਚੰਗੀ ਤਰ੍ਹਾਂ ਹਿਲਾ ਕੇ ਸਾਰੇ ਟਾਹਣੇ ਤੋਂ ਅਮਰੂਦ ਉਤਾਰ ਤੇ ਜਿਹੜੇ ਪੱਕੇ ਪਏ ਸੀ। ਬਹੁਤ ਜ਼ਿਆਦਾ ਫਲ ਵੀ ਅਮਰੂਦ ਬਹੁਤ ਜ਼ਿਆਦਾ ਲੱਗੇ ਪਏ ਸੀ ਜੀ। ਤੇ ਆਪਾਂ ਉਸ ਤੋਂ ਬਾਅਦ ਲੱਗ ਗਏ ਸੀ ਜੀ ਭਿੰਡੀਆਂ ਤੋੜਨ, ਤੇ ਇਹ ਨਾ ਚਾਰ ਪੰਜ ਭਿੰਡੀਆਂ ਉਤਰ ਜਾਂਦੀਆਂ, ਆਪਾਂ ਫਿਰ ਇਕੱਠੀਆਂ ਕਰਕੇ ਸਬਜ਼ੀ ਬਣਾ ਲੈਂਦੇ ਹਾਂ ਜੀ। ਤੇ ਚਲੋ ਜੀ, ਇੱਥੇ ਮੈਂ ਗਿਰਨ ਲੱਗੀ ਸੀ ਜੀ, ਡਿੱਗ ਪਈ ਸੀ, ਠੀਕ ਹੈ ਜੀ। ਤੇ ਮੈਨੂੰ ਹਰਦੀਪ ਹੱਸ ਰਿਹਾ ਸੀ ਵੀ ਮੰਮੀ ਤਾਂ ਲੋਟਣੀ ਖਾਣ ਲੱਗੀ ਸੀ। ਤੇ ਚਲੋ ਜੀ ਆਪਾਂ ਤੇ ਇੱਕ ਅੱਧੀ ਨਾ ਤੋਰੀ ਲੱਗੀ ਪਈ ਸੀ ਜੀ, ਆਪਾਂ ਤੋੜ ਲਾਂਗੇ, ਨਹੀਂ ਉਹ ਪੱਕ ਜੇਗੀ। ਤੇ ਫਿਰ ਆਪਾਂ ਇਕੱਠੀ ਕਰਕੇ ਨਾ ਸਬਜ਼ੀ ਬਣਾ ਲੈਂਦੇ ਥੋੜ੍ਹੀਆਂ ਜਿਹੀਆਂ ਵੀ, ਜਿਵੇਂ ਆਪਾਂ ਪਾਈਆ ਹੋ ਜਾਂਦੀਆਂ ਤੇ ਪਾਈਆ ਆਪਾਂ ਲੈ ਲੈਂਦੇ, ਫਿਰ ਅੱਧਾ ਕਿੱਲੋ ਦੀ ਆਪਾਂ ਸਬਜ਼ੀ ਬਣਾ ਲੈਂਦੇ ਇਸ ਤਰ੍ਹਾਂ ਨਾ ਇਕੱਠੀਆਂ ਕਰਕੇ ਵੀ ਚੱਲ ਕਾਹਨੂੰ ਪੱਕਣ ਦਿੰਦੇ ਹਾਂ। ਤੇ ਫਿਰ ਚਾਰ ਪੰਜ ਉਤਰੇ ਤੇ ਨਿੱਕਾ ਜਿਹਾ ਆਪਾਂ ਰੱਖਿਆ ਹੋਇਆ ਡੌਗੀ। ਇਹ ਹਰਦੀਪ ਨਾ ਬਹੁਤ ਪੁੱਠੇ ਕੰਮ ਕਰਦਾ, ਤੇ ਵਿਚਾਰੀ ਦੀ ਮੰਮੀ ਨਾ ਪਤਾ ਨਹੀਂ ਛੱਡ ਛੁੱਡ ਕੇ ਪਤਾ ਨਹੀਂ ਚਲੀ ਗਈ ਕਿਤੇ, ਤੇ ਇਹ ਹਰਦੀਪ ਚੱਕ ਲਿਆਇਆ ਜੀ, ਤੇ ਇਹਨੂੰ ਦੁੱਧ ਦੱਧ ਪਾਉਂਦਾ ਹਰਦੀਪ ਪਾਲ ਰਿਹਾ ਜੀ। ਇੱਥੇ ਲੱਗੇ ਸੀ ਜੀ ਆਪਾਂ ਪੁਦੀਨਾ ਤੋੜਨ, ਪੁਦੀਨੇ ਦੀ ਬਣਾਵਾਂਗੇ ਜੀ ਆਪਾਂ ਚਟਣੀ। ਤੇ ਆਪਾਂ ਬਣਾਉਣੀ ਹੈ ਜੀ ਦੁਪਹਿਰ ਨੂੰ ਚਟਣੀ। ਮੈਂ ਕਿਹਾ ਚਲੋ ਚਟਣੀ ਗੈਲ ਖਾ ਲਾਂਗੇ ਜੀ, ਪੁਦੀਨੇ ਦੀ ਆਪਾਂ ਚਟਣੀ ਬਣਾ ਲਾਂਗੇ। ਤੇ ਚਲੋ ਜੀ ਆਪਾਂ ਪੁਦੀਨਾ ਤੋੜ ਲੈਂਦੇ ਹਾਂ। ਤੇ ਜਿਹੜੀਆਂ ਆਪਣੀਆਂ ਨਾ ਬੈਂਗਣ ਆ ਤੇ ਪਤਾਊਂ ਇੱਕ ਅੱਧਾ ਵੀ ਨਹੀਂ ਉਤਰਦਾ ਜੀ, ਤੇ ਫਲ ਆ ਜਾਂਦਾ ਤੇ ਝੜ ਜਾਂਦਾ। ਤੇ ਇੱਥੇ ਥੋੜ੍ਹੀਆਂ ਜਿਹੀਆਂ ਆਪਾਂ ਤੋੜਾਂਗੇ ਮਿਰਚਾਂ, ਜਿਹੜੀਆਂ ਮਿਰਚਾਂ ਲੱਗੀਆਂ ਪਈਆਂ ਆਪਾਂ ਵੀ ਤੋੜ ਲਾਂਗੇ। ਤੇ ਇੱਕ ਦਿਨ ਮੈਂ ਪਹਿਲਾਂ ਲੈ ਗਈ ਸੀ ਜੀ, ਕਈ ਦਿਨ ਹੋ ਗਏ ਜੀ ਬਹੁਤ ਜ਼ਿਆਦਾ, ਉੱਦਣ ਤਾਂ ਮੈਂ ਕਾਫੀ ਲੈ ਗਈ ਸੀ ਮਿਰਚ, ਤੇ ਹੁਣ ਤਾਂ ਵੀ ਜਾਂ ਇਤਨੀਆਂ ਹੈ ਨਹੀਂ, ਤੇ ਆਪਾਂ ਲੈ ਜਾਂਗੇ। ਤੇ ਲਾਲ ਲਾਲ ਮਿਰਚਾਂ ਦੀ ਆਪਾਂ ਚਟਣੀ ਕੁੱਟ ਲਾਂਗੇ ਜੀ, ਵਧੀਆ ਬਣਾਵਾਂਗੇ ਜੀ। ਠੀਕ ਆ ਜੀ। ਤੇ ਇੱਥੇ ਹਰਦੀਪ ਨਾ ਡੌਗੀ ਨੂੰ ਵੀ ਕੂਤਰੀਏ ਜੀ ਨੂੰ, ਮੈਂ ਤਾਂ ਉਸਕਾ ਨਾਮ ਕਾਲੂ ਰੱਖਿਆ, ਕਾਲੂ ਕਾਲੂ ਕਹਿ ਕੇ ਬੁਲਾਵਾਂਗੇ ਤੇ ਝਾਕਦਾ ਜਦੋਂ ਆਪਾਂ ਉਹਨੂੰ ਕਾਲੂ। ਤੇ ਲਓ ਜੀ ਆਪਾਂ ਆ ਗਏ ਸੀ, ਆਪਾਂ ਘਰ ਨੂੰ ਜਾ ਰਹੇ ਸੀ ਜੀ, ਨਵੇਂ ਘਰ 'ਚ, ਪੁਰਾਣੇ ਘਰ 'ਚੋਂ ਜਾ ਰਹੇ ਸੀ ਜੀ। ਤੇ ਇੱਥੇ ਕਾਕੂ, ਛੋਟਾ ਜਿਹਾ ਕਾਕੂ ਸੀ ਜੀ, ਗੰਡੀਰੇ ਨਾਲ ਖੇਡ ਰਿਹਾ ਸੀ ਜੀ, ਤੁਰਨ ਸਿੱਖ ਰਿਹਾ। ਤੇ ਪੜੋਸੀਆਂ ਦਾ ਆਪਣਾ ਬੱਚਾ ਗਾ।
ਤੇ ਠੀਕ ਹੈ ਜੀ, ਤੇ ਇਹ ਖੇਡ ਰਿਹਾ ਜੀ। ਤੇ ਬਾਹਰ ਆ ਕੇ ਬੱਚੇ ਵੀ ਦੇਖਾਂ ਵੀ ਬਾਹਰ ਨੂੰ ਨਾ ਬੱਚੇ ਜ਼ਿਆਦਾ ਕਹਾਂ ਵੀ ਸਾਨੂੰ ਬਾਹਰ ਲੈ ਕੇ ਫਿਰੋ। ਤੇ ਆਪਾਂ ਇੱਥੇ ਆਪਣੇ ਫੁੱਲ ਲੱਗੇ ਹੋਏ ਸੀ ਜੀ, ਹਰਦੀਪ ਨੇ ਇਹਨਾਂ ਦੀ ਦੇਖੋ ਦਿਖਾ ਰਿਹਾ ਜੀ, ਬਹੁਤ ਸੋਹਣੇ ਫੁੱਲ ਜੀ। ਕਣਕ 'ਚ ਸੁਸਰੀ ਪੈ ਗਈ, ਆਪਾਂ ਪੀਹਣਾ ਪਾਤਾ ਜੀ। ਤੇ ਪੀਹਣਾ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਿਹਾ ਰਹੇ ਹਾਂ ਜੀ। ਕੱਚੀ ਜਿਹੀ ਮੌਸਮ ਆ ਜੀ, ਤੇ ਇਸ ਮੌਸਮ 'ਚ ਨਾ ਕੀੜੇ ਕੀੜੇ ਪੈ ਜਾਂਦੇ ਆ ਜੀ, ਸੁਸਰੀ ਪੈ ਜਾਂਦੀ ਆਟੇ 'ਚ। ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੀ ਆਟਾ ਪਿਹਾਵਾਂਗੇ ਜੀ। ਤੇ ਹੁਣ ਆਪਾਂ ਚੱਕੀ ਤੇ ਗੇਰਿਆ ਹੈਗਾ ਜੀ ਅੰਮ੍ਰਿਤਪਾਲ, ਤੇ ਪੀਹਣਾ ਆਪਾਂ ਪਾ ਕੇ ਰੱਖਤਾ ਥੈਲੇ 'ਚ, ਤੇ ਥੈਲਾ ਆਪਾਂ ਬੰਨ੍ਹ ਦਾਂਗੇ, ਠੀਕ ਹੈ ਜੀ। ਚਲੋ ਜੀ, ਇੱਥੇ ਹੀ ਕਰਦੇ ਹਾਂ ਆਪਾਂ ਬਲੌਗ the and. ਆਪਾਂ ਪੁਰਾਣੇ ਘਰ 'ਚੋਂ ਆ ਕੇ ਤੇ ਕੰਮ ਸਾਰੇ ਆਪਣੇ ਹੋ ਗਏ ਸੀ, ਬਸ ਪੀਹਣਾ ਪਾ ਕੇ ਰੱਖਤਾ। ਹੁਣ ਉਹਦਾ ਹਰਦੀਪ ਦਾ ਪਾਪਾ ਗੇਰ ਆਏਗਾ ਆਟਾ ਚੱਕੀ ਤੇ। ਚਲੋ ਜੀ, ਇੱਥੇ ਹੀ ਬਲੌਗ the and ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਓਕੇ, ਬਾਏ ਬਾਏ, ਟਾਟਾ, ਮਿਲਾਂਗੇ ਹੋਰ ਵੀਡੀਓ ਨਾਲ।